ਗੁਰ ਕੀ ਮਤਿ ਲੇਹਿ ਇਆਨੇ, ਭਗਤੀ ਬਿਨਾ ਬਹੁ ਡੂਬੇ ਸਿਆਣੇ।
ਗੁਰ ਕੀ ਮਤਿ ਲੇਹੁ ਇਆਣੇ, ਕਹਿੰਦਾ ਗੁਰ ਕੀ ਮੱਤ ਲੈ ਲੈ, ਜੋ ਤੈਨੂੰ ਦੱਸੀਆਂ ਜਾਂਦੀਆਂ ਨੇ ਗੱਲਾਂ ਨਾ, ਨਾਮ ਵਿਸਾਰ ਨਾਨਕ ਪਛਤਾਨਾ, ਤੇ ਤੂੰ ਫਿਰ ਚੱਕ ਲਈ।
ਹਾਂ, ਇਹ ਚੱਕ ਲਈ।
ਨਾਮ ਵਿਸਾਰ ਕੇ ਪਛਤਾਇਆ, ਆ ਮਤ ਲੈ ਲੈ ਲੈਣੀ ਹੈ।
ਭਾਗਿਆ ਹਲੇ ਵੀ।
ਗੁਰ ਕੀ ਮਤ ਲੈ ਆਣੇ,
ਭਗਤੀ ਬਿਨਾ ਬਹੁ ਡੂਬੇ ਸਿਆਣੇ।
ਭਗਤ ਬਿਨਾਂ ਬਹੁ ਡੁੱਬੇ ਸਿਆਣੇ। ਇਹ ਗੁਰ ਕੀ ਮਤ ਲੈਣੀ ਉਹ ਭਗਤੀ ਆ। ਬੜੇ ਬੜੇ ਸਿਆਣੇ ਡੁੱਬ ਗਏ ਜਿਹਨਾਂ ਨੇ ਗੁਰ ਕੀ ਮਤ ਨਹੀਂ ਲਈ ਨਾ, ਹੋਰ ਮਤਾਂ ਹੋਰ ਹੋਰ ਕੁਝ ਕਰਦੇ ਨੇ ਅਡੰਬਰ, ਡੁੱਬ ਗਏ ਸਾਰੇ। ਇੱਕ ਪੰਕਤੀ ਹੋਈ ਸਿੱਖੀ ਵਾਸਤੇ ਬਥੇਰੀ ਆ, ਕੱਲੀ ਕੱਲੀ ਪੰਕਤੀ ਉਹ ਸਾਰੀ ਸਿੱਖੀ ਦਾ ਹੀ ਇੱਥੇ ਖੜੀ ਹੈ।
ਗੁਰ ਕੀ ਮੱਤ ਲੈ ਲਿਆ।
ਕੋਈ ਲੈ ਰਿਹਾ ਗੁਰ ਕੀ ਮੱਤ? ਕਿਉਂ ਨਹੀਂ ਲੈ ਰਿਹਾ? ਇੱਕ ਪੰਕਤੀ 'ਚ ਸਾਰੀ ਗੱਲ ਕਹਿਤੀ ਨਿਚੋੜ। ਗੁਰ ਕੀ ਮਤ ਲੇਹੁ ਇਆਣੇ,
ਭਗਤੀ ਬਿਨਾਂ ਡੁੱਬੇ ਸਿਆਣੇ।
ਭਗਤੀ ਬਿਨਾ ਬਹੁ ਡੂਬੇ ਸਿਆਣੇ।
ਇਹੀ ਭਗਤੀ ਹੈ ਸਿੱਖਾਂ ਦੀ। ਬੜੇ ਬੜੇ ਸਿਆਣੇ ਡੁੱਬ ਗਏ ਇਸ ਭਗਤੀ ਤੋਂ ਬਿਨਾਂ। ਉਹ ਜਿਹੜੇ ਡੁੱਬਣ ਵਾਲੇ ਸੀ ਉਹ ਸ੍ਰੀ ਚੰਦ ਵੀ ਸੀ, ਉਹਨਾਂ ਦੇ ਵਿੱਚ ਹੀ ਡੁੱਬਿਆ ਹੋਇਆ ਸਿਆਣਾ ਸੀ ਉਹ ਜ਼ਿਆਦਾ। ਗੁਰ ਕੀ ਮਤ ਨਹੀਂ ਲਈ, ਮਤ ਹੋਰ ਲੈ ਲਈ।
ਨੌ ਪ੍ਰਕਾਰ ਦੀਆਂ ਭਗਤੀਆਂ ਪ੍ਰਚਾਰਤੀਆਂ।
ਪੁੱਤਰੀ ਕੋਲ ਨਾ ਪਾਲਿਓ, ਉਹ ਮਾਰੀ ਚੱਕ ਕੇ ਸ੍ਰੀ ਚੰਦ ਨੇ ਮਾਰਿਆ ਤੀਰ ਸਿੱਧਾ ਹੈ ਉੱਥੇ ਗਿਆ। ਬਹੁਤਾ ਸਿਆਣਾ ਸੀ ਨਾ, ਉਮਰ 'ਚ ਵੀ ਬੜਾ ਸੀ, ਸਿਆਣਾ ਸੀ, ਚਾਰੇ ਪਾਸਿਆਂ ਤੇ ਸਿਆਣਾ ਸੀ, ਡੁੱਬ ਗਿਆ ਉਹ। ਹੋਰ ਵੀ ਜਿਹੜੇ ਸਿਆਣੇ ਸੀ ਗੁਰੂ ਘਰ 'ਚ ਪੈਦਾ ਹੋਏ ਸਾਰੇ ਡੁੱਬ ਗਏ। ਆਏ ਇਹਦੇ ਆਪਣੇ ਬੜੇ ਭਾਈ ਵੀ ਡੁੱਬੇ ਨੇ ਦੋ, ਉਹ ਵੀ ਸਿਆਣੇ ਨੇ ਇਹਦੇ ਨਾਲ ਤਾਂ।
ਬਿਰਥੀ ਜਾਂਦੇ ਹੋ।
ਪ੍ਰਿਥੀਆ ਰਹੋ।
ਮਹਾਦੇਵ।
ਉਹ ਦੂਜਿਆਂ ਨੂੰ ਤਾਂ ਗੁਰ ਕੀ ਮੱਤ ਮਿਲੀ ਨਹੀਂ, ਇਹਨਾਂ ਦੇ ਘਰ ਤਾਂ ਗੁਰ ਕੀ ਮੱਤ ਸੀ, ਇਹਨਾਂ ਨੂੰ ਇਹ ਚੱਲੂਗੀ ਗੱਲ ਇਹਨਾਂ ਤੇ, ਹੋਰ ਕੀ ਤੇ ਚੱਲੂ। ਜਿਹਦੇ ਘਰ ਗੁਰ ਕੀ ਮੱਤ ਸੀ ਉਹਨਾਂ ਨੇ ਨਹੀਂ ਲਈ, ਉਹਨਾਂ ਨੂੰ ਸੰਬੋਧਨ ਹੈ ਪੰਕਤੀ। ਜਿਹਦੇ ਸੀ ਉਹ ਨਹੀਂ, ਉਹਨਾਂ ਨੂੰ ਕਿਵੇਂ ਕਹੀ ਜਾਊ ਇਹ ਗੱਲ? ਗੁਰ ਕੀ ਮੱਤ ਇਹ ਆਣੇ, ਤੂੰ ਗੁਰ ਕੀ ਮੱਤ ਲੈ ਲੈ। ਜਿਨ੍ਹਾਂ ਨੇ ਨਹੀਂ ਲਈ, ਜਿਨ੍ਹਾਂ ਨੂੰ ਉਸ ਵੇਲੇ ਮਿਲਦੀ ਸੀ, ਘਰ 'ਚ ਸੀ, ਸੰਗਤ 'ਚ ਬੈਠੇ, ਨਹੀਂ ਮੱਤ ਲਈ, ਬੜੇ ਸਿਆਣੇ ਤੇ ਡੁੱਬ ਗਏ।
ਭਗਤੀ ਬਿਨਾ ਬਹੁਤ ਡੁੱਬੇ ਸਿਆਣੇ।
ਕਿਹਨੂੰ ਕਹੀ ਹੈ ਮੱਤ? ਇਹ ਗੱਲ ਉਹਨਾਂ ਲੋਕਾਂ ਨੂੰ ਕਹੀ ਹੈ ਜਿਹੜੇ ਗੁਰੂ ਘਰ ਦੇ ਵਿੱਚ ਜੁੜੇ ਹੋਏ ਸੀ, ਲੇਕਿਨ ਬੜੇ ਸਿਆਣੇ ਬਣ ਕੇ ਉਹਨਾਂ ਨੇ ਪੰਡਤਾਂ ਨਾਲ ਦੂਜਿਆਂ ਨਾਲ ਰਲ ਕੇ ਗੁਰ ਕੀ ਮੱਤ ਨਹੀਂ ਲਈ, ਉਹ ਡੁੱਬ ਗਏ। ਭਗਤ ਬਿਨਾਂ ਬਹੁਤ ਡੁੱਬੇ ਜਿਨ੍ਹਾਂ ਨੂੰ ਪ੍ਰਿਥੀ ਨੂੰ ਔਰ ਮਹਾਦੇਵ ਨੂੰ ਨਹੀਂ ਮਿਲੀ ਗੁਰਿਆਈ, ਉਹ ਡੁੱਬਿਆ ਹੋਣਾ ਕਰਕੇ ਨਹੀਂ ਮਿਲੀ ਵੀ ਡੁੱਬੇ ਨੇ ਡੁਬੋ ਦੇਣਗੇ, ਇਹ ਡੁੱਬੇ ਨੇ ਇਹ ਡੁਬੋ ਦੇਣਗੇ ਸਾਰੀ ਸੰਗਤ ਨੂੰ, ਤਾਂ ਨਹੀਂ ਦਿੱਤੀ ਉਹਨਾਂ ਨੂੰ।
ਸਿਆਣੇ।
ਸ੍ਰੀ ਚੰਦ ਨੂੰ ਤਾਂ ਨਹੀਂ ਗੁਰਿਆਈ ਦਿੱਤੀ, ਡੁੱਬਿਆ ਹੋਇਆ ਡੁਬੋ ਦੂਗਾ। ਤਾਤੂ ਦਾਸ ਨੂੰ ਤਾਂ ਨਹੀਂ ਦਿੱਤੀ ਗੁਰਿਆਈ ਵੀ ਡੁੱਬਿਆ ਹੋਇਆ ਡੁਬੋ ਦੂਗਾ। ਗੁਰੂ ਅਮਰਦਾਸ ਨੇ ਆਪਣੇ ਮੁੰਡਿਆਂ ਨੂੰ ਗੁਰਿਆਈ ਤਾਂ ਨਹੀਂ ਦਿੱਤੀ, ਡੁੱਬੇ ਹੋਏ ਨੇ ਡੁਬੋ ਦੇਣਗੇ। ਆਹ ਗੱਲ ਕਹੀ ਹੈ ਸਿੱਧੀ ਉਹ।
ਨਹੀਂ, ਇਹਦੇ ਅਰਥ ਕਰਕੇ ਦਿਖਾਓ ਕੀ ਬਣਿਆ। ਗੁਰੂ ਘਰ ਦੇ ਵਿੱਚ ਇਹ ਪ੍ਰਚਾਰ ਸੀ ਗੁਰਮਤਿ ਦਾ, ਤਾਂ ਹੋਰ ਕਿੱਥੇ ਸੀ? ਜੋਗੀ ਨੂੰ ਦੂਜੇ ਪਾਸੇ ਜਿਹੜੇ ਪੰਡਤ ਹੈ ਉਹਦੇ ਵਿੱਚ ਉਹ ਤਾਂ ਆਪਣੇ ਉਹਨਾਂ ਦਾ ਕਿਹਾ ਵੀ ਜਿਹੜੇ ਅਵਰ ਉਪਾਵ, ਬਾਕੀਆਂ ਵਾਸਤੇ ਤਾਂ ਅਵਰ ਉਪਾਵ ਕਿਹਾ ਹੋਇਆ ਨਾ, ਉਹਨਾਂ ਦੇ ਉਪਾਵ ਹੋਰ ਨੇ, ਉਹਨਾਂ ਦੀਆਂ ਮੱਤਾਂ ਹੀ ਹੋਰ ਨੇ। ਅਵਰ ਉਪਾਵ ਸਭ ਮੀਤ ਬਸਾਰੋ, ਉਹਨਾਂ ਨੂੰ ਇਹ ਗੱਲ ਕਹੀ ਹੋਈ ਆਹ ਘਰਦਿਆਂ ਨੂੰ ਕਹੀ ਹੋਈ ਹੈ ਗੱਲ, ਸਿੱਧੀ ਹੋਈ। ਅੱਜ ਕੀ ਹੋ ਰਿਹਾ? ਇਹਦਾ ਮਤਲਬ ਸਾਰੇ ਮੀਣੇ ਨੇ, ਅੱਜ ਸਾਰੇ ਮੀਣੇ ਨੇ। ਉਹ ਜਿਹੜੇ ਸਿੱਖਾਂ ਨੇ ਮੁੱਲ ਪਾਏ ਸੀ, ਉਹਨਾਂ ਨੇ ਪਾਏ ਜਿਹੜੇ ਗੁਰ ਕੀ ਮੱਤ ਲੈਣੇ ਵਾਲੇ ਸੀ, ਇਹਨਾਂ ਨੇ ਮੁੱਲ ਪਾਏ ਸੀ ਮੀਣਿਆਂ ਨੇ ਚੁਗਲੀਆਂ ਕਰ ਕਰਕੇ ਜਦ ਤੇ ਐਸਾ ਕਬਜ਼ਾ ਕੀਤਾ, ਇੱਥੇ ਹੀ ਸਿੱਖੀ ਉੱਤੇ ਆਉਣੇ।
ਮੀਣਿਆਂ ਨੇ।
ਉਹ ਤੁਸੀਂ ਸਿੱਖੀ ਦਾ ਘਾਣ ਕਰਨ ਵਾਲੇ ਤਾਂ ਤੁਸੀਂ ਹੋ, ਖਤਮ ਕਰਨ ਵਾਲੇ ਤੁਸੀਂ। ਪੰਡਤਾਂ ਦੀ ਗੱਲਾਂ ਕਰਦੇ, ਪੰਡਤ ਨੂੰ ਦੋਸ਼ ਦਿੰਦੇ ਹੋ, ਖੜੇ ਤੁਸੀਂ ਹੋ ਖਿਲਾਫ। ਤੁਹਾਡਾ 600-700 ਕਰੋੜ ਰੁਪਏ ਦਾ ਬਜਟ ਹੈ, ਸਾਰਾ ਸਿੱਖੀ ਦੇ ਘਾਣ ਕਰਨ ਤੇ ਲੱਗਿਆ ਹੈ, ਔਰ ਕਾਹਤੇ ਲੱਗਿਆ ਹੈ ਤੁਹਾਡਾ ਇਹ ਬਜਟ? ਕਾਹਤੇ ਲੱਗਿਆ ਹੈ? ਸਿੱਖੀ ਦਾ ਨੁਕਸਾਨ ਕਰਨ ਤੇ। ਸਿੱਖੀ ਕਿਸੇ ਪਾਸੇ ਪ੍ਰਫੁੱਲਤ ਨਾ ਹੋ ਜਾਏ, ਜਿੱਥੇ ਉੱਥੇ ਦੱਬ ਦੋ ਇਹਨੂੰ। ਜਿਹੜਾ ਸਿੱਖੀ ਦੀ ਗੱਲ ਕਰਦਾ ਉਹਦਾ ਮੂੰਹ ਚੁੱਪ ਕਰਾਉਣ ਦੀ ਕੋਸ਼ਿਸ਼ ਕਰਦੇ ਹੋ ਤੁਸੀਂ। ਉਹ ਤਾਂ ਜੇ ਕੋਈ ਇਹੋ ਜਿਹਾ ਹੀ ਹੋਊ ਚੁੱਪ ਨਾ ਕਰੇ, ਉਹ ਗੱਲ ਅਲੱਗ ਹੈ, ਪਰ ਤੁਸੀਂ ਤਾਂ ਨਹੀਂ ਚਾਹੁੰਦੇ ਵੀ ਗੱਲ ਹੋਵੇ।
ਉਹ ਵੀ ਜਿਹੜਾ ਤੁਹਾਨੂੰ ਠੀਕ ਜਾਣਦਾ ਹੋਵੇ।
ਉਹ ਜਿਹੜਾ ਤੁਹਾਡੀ ਮੰਨੇ ਹੀ ਨਾ, ਉਹ ਗੱਲ ਅਲੱਗ ਹੈ, ਗੁਰੂ ਵਾਲਾ ਹੋਵੇ, ਪਰ ਤੁਸੀਂ ਤਾਂ ਚਾਹੁੰਦੇ ਨਹੀਂ। ਹਾਂਜੀ,
ਹਰ ਕੀ ਭਗਤੀ ਕਰੋ ਮਨ ਮੀਤ, ਨਿਰਮਲ ਹੋਏ ਤੁਮਾਰੋ ਚੀਤ।
ਹਰ ਕੀ ਭਗਤ ਕਰੋ ਮਨ ਮੀਤ, ਹੇ ਮਨ ਕੇ ਮੀਤ, ਮਨ ਕਰਕੇ ਮੀਤ ਹੋ ਤੁਸੀਂ। ਜਿਹੜਾ ਹਰ ਕੀ ਭਗਤ ਕਰਦਾ ਉਹ ਮਨ ਕਾ ਮੀਤ ਹੈ ਮੇਰੇ ਦਾ। ਹਰ ਕੀ ਭਗਤ ਕਰਨ ਵਾਲਾ ਮਨ ਕਾ ਮੀਤ ਹੈ, ਮਨ ਮੀਤ
ਨਿਰਮਲ ਹੋਏ ਤੁਮਾਰੋ ਚੀਤ।
ਨਿਰਮਲ ਹੋ। ਦੇਖੋ, ਨਿਰਮਲ ਮਨ ਨਹੀਂ ਹੋਣਾ, ਚਿੱਤ ਨੇ ਹੋਣਾ।
ਹਾਂ, ਨਿਰਮਲ ਹੋਏ ਤੁਹਾਰਾ ਚੀਜ਼।
ਹਾਂ, ਚਿੱਤ ਚ ਨੁਕਸਾ ਸਾਰਾ, ਮੈਲ ਚਿੱਤ ਚ।
ਮਨ ਨੇ ਭਗਤ ਕਰਨੀ, ਭਗਤੀ ਕਰਨੀ ਹੈ।
ਉਹ ਮਾਨਾ ਚਿੱਤ ਦੋ ਹੈ ਹੀ ਨਹੀਂ ਹੈ, ਉਹ ਇੱਕ ਮੈਲ ਉਹਨੂੰ ਲੱਗੀ ਹੋਈ ਹੈ। ਹਾਂਜੀ,
ਹਰ ਕੀ ਭਗਤ ਕਰੋ ਮਨ ਮੀਤ, ਨਿਰਮਲ ਹੋਏ ਤੁਮਾਰੋ ਚੀਤ।
ਜਦ ਕਹਿੰਦਾ ਮਨ ਮੈਲਾ ਤਾਂ ਸਭ ਕੁਝ ਮੈਲਾ। ਉਹ ਸਭ ਕੁਝ ਕੀ ਹੈ? ਸਭ ਕੁਝ ਕੀ ਹੈ?
ਚਿੱਤ ਵੀ ਮੈਲਾ।
ਬੁੱਧੀ ਵੀ ਮੈਲੀ, ਸੋਚ ਵੀ ਮੈਲੀ, ਗਿਆਨ ਵੀ ਮੈਲਾ, ਸਭ ਕੁਝ ਹੀ ਮੈਲਾ। ਹਾਂਜੀ,
ਚਰਨ ਕਮਲ ਰਾਖੋ ਮਨ ਮਾਹੇ, ਜਨਮ ਜਨਮ ਕੇ ਕਿਲਵਿਖ ਜਾਹੇ।
ਚਰਨ ਕਮਲ ਰਾਖੋ ਮਨ ਮਾਹੇ, ਮਨ ਦੇ ਵਿੱਚ ਰੱਖੋ ਗੁਣਾਂ ਨੂੰ ਟਿਕਾ ਕੇ। ਜਿਹੜੇ ਗੁਣ ਨੇ ਨਾ ਸਾਰੇ ਹਿਰਦੇ ਵਾਲੇ, ਮਨ ਦੇ ਵਿੱਚ ਰੱਖੋ। ਮਨ ਔਰ ਹਿਰਦਾ ਇੱਕੋ ਹੋਣ, ਮਨ ਦੇ ਅੰਦਰ ਹਿਰਦਾ ਹੋਵੇ, ਹਿਰਦੇ ਵਿੱਚ ਕਮਲ ਹੋਣ, ਚਰਨ ਕਮਲ ਹੋਣ, ਗੁਣ ਹੋਣ। ਹਾਂ,
ਚਰਨ ਕਮਲ ਰਾਖੋ ਮਨ ਮਾਹੇ, ਜਨਮ ਜਨਮ ਕੇ ਕਿਲਵਿਖ ਜਾਹੇ।
ਜਨਮ ਜਨਮ ਕੇ ਕਿਲਬਿਖ ਜਾਏ, ਜਨਮ ਜਨਮ ਦੀ ਜਿਹੜੀ ਹੈ ਚਿੰਤਾ ਹੈ, ਕਿਲਬਿਖ ਚਿੰਤਾ ਹੁੰਦੀ ਹੈ, ਮਾਇਆ ਦੀ ਚਿੰਤਾ, ਜਨਮ ਜਨਮ ਦੀ ਚਿੰਤਾ ਤੇਰੀ ਦੂਰ ਹੋ ਜੂ।
ਆਪ ਜਪੋ ਅਵਰਾ ਨਾਮ ਜਪਾਵੋ, ਸੁਣਤ ਕਹਿਤ ਰਹਿਤ ਗਤ ਪਾਵੋ।
ਆਪ ਜਪੋ, ਅਵਰਾ ਨਾਮ ਜਪਾਵੋ, ਆਪ ਵੀ ਜਪੋ, ਦੂਜਿਆਂ ਨੂੰ ਵੀ ਨਾਮ ਜਪਾਓ, ਆਪ ਵੀ ਗੁਰਮਤਿ, ਆਪ ਵੀ ਗੁਰਮਤਿ ਨੂੰ ਸਮਝੋ, ਦੂਜਿਆਂ ਨੂੰ ਵੀ ਸਮਝਾਵੋ, ਆਪ ਵੀ ਗੁਰ ਕੀ ਮਤ ਲਓ, ਦੂਜਿਆਂ ਨੂੰ ਵੀ ਗੁਰਮਤਿ ਦਿਓ, ਸਮਝਾਓ।
ਸੁਣਤ ਕਹਿਤ ਰਹਿਤ ਗਤੀ ਪਾਵੋ।
ਸੁਣਤ ਸੁਣੋ, ਜਿਹੜਾ ਸੁਣਨ ਵਾਲਾ ਕੋਈ ਕੋਈ ਗਾਵੇ ਕੋ ਸੁਣੇ। ਸੁਣਤ ਕਹਿਤ ਰਹਿਤ, ਜੇ ਉਹ ਸੁਣ ਲਈ ਆਖੀ ਹੈ, ਕਿਸੇ ਨੇ ਆਖੀ ਹੈ, ਕਿਸੇ ਨੇ ਸੁਣੀ ਹੈ, ਪਰ ਉਹਦੇ ਤੇ ਚੱਲੇ ਉਹ।
ਕਹਿਤ ਰਹਿਤ ਗਤੀ ਪਾਵੋ,
ਰਹਿ ਰਹਿ।
ਹਾਂ,
ਗਤੀ ਪਾਵੋ।
ਔਰ ਗਤੀਸ਼ੀਲ ਹੋ ਕੇ ਚੱਲੇ ਤਾਂ ਬੁੱਧੀ ਅੱਗੇ ਅੱਗੇ ਜਾਊਗੀ।
ਹੂੰ
ਉਹਨੂੰ ਮੰਨੋਗੇ, ਜੇ ਮੰਨਦੇ ਰਹੋਗੇ ਤਾਂ ਬੁੱਧੀ ਛਾਲਾਂ ਮਾਰਦੀ ਅੱਗੇ ਅੱਗੇ ਚਲੀ ਜਾਊਗੀ। ਹਨੇਰਾ ਅੱਗੇ ਅੱਗੇ, ਹਨੇਰਾ ਕਿਤੇ ਦਾਹ ਦੇਣੀ ਉਹਨੇ ਹਨੇਰੇ ਨੇ। ਜਿੰਨੀ ਸਪੀਡ ਹੋ ਜੂ, ਜਿੰਨੀ ਸਪੀਡ ਹੁੰਦੀ ਹੈ ਨਾ ਲਾਈਟ ਦੀ, ਉਨੀ ਸਪੀਡ ਹਨੇਰੇ ਦੀ ਹੁੰਦੀ ਹੈ ਅੱਗੇ ਅੱਗੇ।
ਹੂੰ
ਬਸ ਹਨੇਰਾ ਖੜਦਾ ਨਹੀਂ, ਲੜਦਾ ਨਹੀਂ। ਹਨੇਰਾ ਕੀ ਹੈ? ਝੂਠ।
ਹੂੰ
ਲਾਈਟ ਕੀ ਹੈ? ਸੱਚ। ਉਹ ਹਨੇਰੇ ਦੇ ਪੈਰ ਹੁੰਦੇ ਨੇ, ਹਨੇਰਾ ਗੱਡਿਆ ਹੁੰਦਾ। ਕਦੇ ਜਾ ਕੇ ਚਾਨਣ ਨੇ ਹਨੇਰੇ ਦੀਆਂ ਜੜ੍ਹਾਂ ਨਹੀਂ ਪੱਟੀ। ਉਹ ਕੀਲਾ ਥੋੜੀ ਉੱਥੇ ਗੱਡਿਆ ਹੋਇਆ ਵੀ ਉਹਨੂੰ ਪੱਟ ਕੇ ਪਰੇ ਸੁੱਟਣਾ ਪਊ। ਉਹ ਤਾਂ ਹਨੇਰਾ ਤਾਂ ਉਹੀ ਉੱਪਰੇ ਹੁੰਦਾ, ਭਰਮ ਉੱਪਰੇ ਹੁੰਦਾ, ਜ਼ਮੀਨ ਦੇ ਉੱਤੇ ਝੂਠ ਉੱਪਰੇ ਹੁੰਦਾ, ਇਹਦੇ ਪੈਰ ਨਹੀਂ ਹੁੰਦੇ। ਜੇ ਉਹਨੇ, ਇਹ ਤਾਂ ਸਾਡੀ ਸਪੀਡ ਹੈ, ਜਿਹਦੀ ਲਾਈਟ ਦੀ ਸਪੀਡ ਹੈ, ਉਹਨੇ ਸਪੀਡ ਹਨੇਰੇ ਦੀ ਹੈ।
ਹੂੰ
ਹੱਥ ਆਉਂਦਾ ਹੀ ਨਹੀਂ,
ਹੂੰ।
ਹੱਥ ਨਹੀਂ ਆਉਂਦਾ ਹਨੇਰਾ, ਇਹ ਵੀ ਹੈ।
ਹਾਂਜੀ।
ਹਾਂਜੀ,
ਸਾਰ ਭੂਤ ਸਤ ਹਰ ਕੋ ਨਾਉ, ਸਹਿਜ ਸੁਭਾਏ ਨਾਨਕ ਗੁਣ ਗਾਉ।
ਸਾਰ ਭੂਤ, ਸਾਰ ਭੂਤ ਹੈ ਜਿਹੜਾ, ਇਹ ਸੱਤ ਹਰ ਨਾਮ।
ਸਤ ਹਰ ਕੋ ਨਾਉ।
ਨਾਮ ਕੀ ਹੈ? ਭੂਤ ਹੈ, ਕੁਝ ਵਸਤੂ ਹੈ।
ਹੂੰ।
ਭੂਤ ਦਾ ਮਤਲਬ ਹੁੰਦਾ ਹੈ ਪਦਾਰਥ ਹੈ, ਵਸਤੂ ਹੈ, ਪਵਿੱਤਰ ਹੈ। ਨਾਮ ਨੂੰ
ਵਿਭੂਤ।
ਹਾਂ ਪੱਲੇ ਬੰਨਿਆ ਜਾ ਸਕਦਾ ਹੈ, ਇਹ ਕੋਈ ਐਵੇਂ ਨਹੀਂ ਗੱਲ ਹੈ। ਸਾਰ ਭੂਤ ਸਾਰ ਹੈ, ਹਰ ਕੋ ਨਾਮ ਸਾਰ
ਹਰ ਕੋ ਨਾਮ।
ਸਾਰ ਭੂਤ ਸਤ।
ਭੂਤ ਹੈ, ਪੱਲੇ ਬੰਨਿਆ ਜਾ ਸਕਦਾ, ਦਿੱਤਾ ਜਾ ਸਕਦਾ, ਲਿਆ ਜਾ ਸਕਦਾ, ਵਸਤੂ ਹੈ ਇਹ।
ਹੂੰ
ਦ੍ਰਿੜ ਕਰ ਗਹੋ ਨਾਮ ਹਰ ਵਥ ਵਸਤੂ ਹੈ।
ਵਥ। ਹਰ ਧਨ ਸੰਚਈ ਪੱਥਰ ਕੀ ਕਰ।
ਗਹੋ ਹਾਂ, ਸਾਰ ਭੂਤ, ਸਾਰ ਭੂਤ ਹੈ, ਸਾਰ ਹੈ ਸੰਸਾਰ ਦਾ, ਤਿੰਨ ਲੋਕ ਦਾ ਸਾਰ ਗਿਆਨ ਹੈ। ਹਰ ਕੋ ਨਾਮ
ਸਾਰ ਭੂਤ ਸਤ ਹਰ ਕੋ ਨਾਉ।
ਸੱਤ ਹੈ, ਹਮੇਸ਼ਾ ਰਹਿਣ ਵਾਲਾ ਹੈ, ਹਮੇਸ਼ਾ ਹਮੇਸ਼ਾ ਲਈ ਸਾਰ ਭੂਤ ਹੈ। ਕੱਲ ਨੂੰ ਖੋਟਾ ਨਹੀਂ ਸਾਬਤ ਹੋ ਸਕਦਾ ਸਮੇਂ ਨਾਲ। ਇਹ ਸਮੇਂ ਨਾਲ ਖੋਟਾ ਨਹੀਂ, ਸਮੇਂ ਦਾ ਕੋਈ ਅਸਰ ਨਹੀਂ ਇੱਥੇ। ਸਾਰ ਭੂਤ ਸਾਰ ਸੱਤ ਉਹ ਹੈ ਜਿਹਤੇ ਸਮੇਂ ਦਾ ਅਸਰ ਨਹੀਂ, ਕਾਲ ਦਾ ਅਸਰ ਨਹੀਂ। ਸਤ ਹਰ ਕੋ ਨਾਉ,
ਸਹਿ ਸੁਭਾਏ ਨਾਨਕ ਗੁਣ ਗਾਉ।
ਸਹਿਜ ਸੁਭਾਇ ਨਾਨਕ ਗੁਣ ਗਾਓ। ਇਸ ਕਰਕੇ ਸਹਿਜ ਅਵਸਥਾ ਚ ਹੋ ਕੇ ਇੱਛਾ ਭੁੱਖ ਰੱਖ ਕੇ ਅੰਦਰ ਗੁਣ ਗਾਉਂਦੇ। ਤਾਂ ਸਹਿਜ ਸੁਭਾਅ ਦੀ ਭੁੱਖ ਹੈ, ਗੁਣ ਆਪੇ ਹੀ ਗਾਉਂਦਾ ਰਹਿਣਾ। ਸਹਿਜ ਸੁਭਾਅ ਗੁਣ ਗਾਉਂਦਾ ਰਹੂਗਾ। ਸਹਿਜ ਸੁਭਾਅ ਗੁਣ ਗਾਓ।